ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਜਿਹੜੇ ਆਪਾਂ ਸੂਟਾਂ ਦੀ ਵੈਰਾਈਟੀ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਹੀ ਸੋਹਣੇ hand work ਦੇ ਰਹਿਣ ਵਾਲੇ ਸੂਟ ਨੇ ਜੀ। ਸੂਟ ਦੇਖ ਕੇ ਤੁਹਾਡਾ ਇੰਨਾ ਮਨ ਖੁਸ਼ ਹੋ ਜਾਣਾ। ਇਹ ਦੇਖੋ ਜੀ, ਆਪਾਂ ਬਨਾਰਸੀ ਸਿਲਕ ਦੇ ਉੱਪਰ ਸੂਟ ਨੂੰ ਰੈਡੀ ਕੀਤਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈ। ਦੇਖੋ ਤੁਸੀਂ ਸ਼ਰਟ ਦੇਖ ਸਕਦੇ ਹੋ, ਸ਼ਰਟ ਤੇ ਆਪਾਂ ਇਦਾਂ ਡਿਜ਼ਾਈਨਿੰਗ ਦਿੱਤੀ ਹੈ, ਨੈਕ ਦੇ ਉੱਪਰ ਇਦਾਂ ਚੰਪਾ ਲੇਸ ਦੇ ਕੇ ਵਿੱਚ ਬਟਨ ਲਗਾਏ ਹੈ ਤੇ ਇਹ ਵਾਲੀਆਂ ਸਲੀਵਸ ਨੇਗੀਆਂ। ਜਿਹੜਾ ਇਹਦਾ ਦੁਪੱਟਾ ਤੇ ਬਾਟਮ ਹੈ, ਉਹ ਦੇਖ ਕੇ ਤਾਂ ਤੁਹਾਡੀ ਰੂਹ ਹੀ ਖੁਸ਼ ਹੋ ਜਾਣੀ ਹੈ। ਦੇਖੋ ਜੀ, ਬਾਟਮ ਤੇ ਤੁਸੀਂ ਸਾਰਾ ਹੈਂਡ ਦਾ ਕੰਮ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਪਿਆਰਾ ਆਪਣਾ ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੋਇਆ, ਕਿੰਨਾ ਜ਼ਿਆਦਾ ਹੈਵੀ ਲੁੱਕ ਦਾ ਸਾਰਾ ਕੰਮ ਹੋਇਆ ਇਹਦੇ ਤੇ। ਪ੍ਰਾਈਸ ਆਪਾਂ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ ਤੇ ਸਕਰੀਨ ਦੇ ਉੱਪਰ ਦਵਾਂਗੇ ਆਪਾਂ ਸਾਰਾ। ਤੇ ਦੇਖੋ ਜੀ, ਆਪਾਂ ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈ। ਦੁਪੱਟੇ ਤੇ ਫੋਰ ਸਾਈਡ ਆਪਾਂ ਹੈਂਡ ਦਾ ਕੰਮ ਦਿੱਤਾ ਸਾਰਾ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ ਹੈਗਾ। ਤੇ ਇਹਦੇ ਫੋਰ ਸਾਈਡ ਇਦਾਂ ਬਹੁਤ ਹੀ ਸੋਹਣਾ ਜਿਹਾ ਕੱਟ ਵਰਕ ਦੇ ਕੇ ਵਿੱਚ ਆਹ ਵਾਲੇ ਫਲਾਵਰ ਰੱਖੇ ਆਪਾਂ, ਸਾਰਾ ਇੱਥੇ ਨਾਲ ਆਪਾਂ ਸਿਤਾਰਾ ਦਿੱਤਾ ਹੈਗਾ ਤੇ ਹਲਕਾ ਜਿਹਾ ਥ੍ਰੈਡ ਮਿਕਸ ਕੀਤਾ ਹੈ। ਤੇ ਫੋਰ ਸਾਈਡ ਕਾਰਨਰ ਦੇ ਵਿੱਚ ਇਹ ਵਾਲਾ ਇੱਥੇ ਆਪਾਂ ਫਲਾਵਰ ਦਿੱਤਾ ਹੈਗਾ ਇੱਕ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਹੈ। ਤੇ ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਬਿਲਕੁਲ ਜੈਨੂਇਨ ਜਿਹੇ ਰੇਟ ਤੇ ਆਪਣਾ ਇਹ ਸੂਟ ਰੈਡੀ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਕੰਮ ਹੋਇਆ ਹੈ। ਮੇਰਾ ਖੁਦ ਦਾ ਵੀ ਮਨ ਕਰ ਰਿਹਾ ਕਿ ਮੈਂ ਐਵੇਂ ਦਾ ਸੂਟ ਵੀਅਰ ਕਰਾਂ। ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਹੈ। ਪਿਓਰ ਬਨਾਰਸੀ ਸਿਲਕ ਦੇ ਉੱਪਰ ਆਪਾਂ ਸਾਰਾ ਸੂਟ ਰੈਡੀ ਕੀਤਾ ਹੈ ਤੇ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਆਪਾਂ ਨਾਲ ਕੀਤਾ ਹੈਗਾ ਤਿਆਰ ਤੇ ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਤੇ ਨੈਕਸਟ ਸੂਟ ਹੈਗਾ ਜੀ, ਇਹ ਆਪਾਂ ਬਲੈਕ ਡੈਂਟਿੰਗ ਜਾਰਜੱਟ ਦੇ ਵਿੱਚ ਰੈਡੀ ਕੀਤਾ ਹੈ। ਇਹ ਵੀ ਬਹੁਤ ਸੋਹਣਾ ਕੰਮ ਹੈ। ਇਹ ਸਾਰੇ ਸੂਟ ਆਪਣੇ ਅਮਰੀਕਾ ਜਾ ਰਹੇ ਹੈ ਰੈਡੀ ਹੋ ਕੇ। ਤੇ ਦੇਖੋ ਜੀ, ਤੇ ਇਹਦੇ ਆਪਾਂ ਘੇਰੇ ਦੇ ਉੱਪਰ ਹਲਕੀ ਜਿਹੀ ਵੇਲ ਦਿੱਤੀ ਹੈ, hand work ਦਾ ਕੰਮ ਹੈ ਸਾਰਾ। ਤੇ ਇਹ ਵਾਲੀਆਂ ਸਲੀਵਸ ਰੱਖੀਆਂ ਨੇ ਜੀ ਆਪਾਂ। ਦੇਖੋ ਤੁਸੀਂ ਕਿੰਨਾ ਪਿਆਰਾ ਕੰਮ ਹੋਇਆ। ਜਿਹੜੀ ਇਹਦੀ ਨੈਕ ਆ, ਉਹ ਬਿਲਕੁਲ ਆਪਾਂ ਸਿੰਪਲ ਹੀ ਰੱਖੀ ਆ। ਦੇਖੋ ਜੀ, ਤੇ ਕਿੰਨਾ ਪਿਆਰਾ ਕੰਮ ਹੋਇਆ ਹੈਗਾ। ਤੇ ਚਾਕਾਂ ਦੇ ਉੱਪਰ ਆਪਾਂ ਇਦਾਂ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ। ਇਹਦਾ ਵੀ ਦੁਪੱਟਾ ਦੇਖ ਕੇ ਤੁਹਾਡਾ ਇੰਨਾ ਕੁ ਜ਼ਿਆਦਾ ਮਨ ਖੁਸ਼ ਹੋ ਜਾਣਾ ਹੈ। ਬਹੁਤ ਹੀ ਸੋਹਣਾ ਆਪਣਾ ਦੁਪੱਟਾ ਰੈਡੀ ਹੋਇਆ, ਬਿਲਕੁਲ ਨਿਊ ਜਿਹੀ ਡਿਜ਼ਾਈਨਿੰਗ ਦਿੱਤੀ ਆਪਾਂ ਸੂਟ ਨੂੰ। ਦੇਖੋ ਜੀ, ਦੁਪੱਟੇ ਦੇ ਨਾ ਇਹਦੇ ਪੱਲਿਆਂ ਤੇ ਆਪਾਂ ਦੋਨੋਂ ਪਾਸੇ ਨਾ ਪੇਂਟ ਦਿੱਤਾ ਹੈਗਾ। ਦੇਖੋ ਤੁਸੀਂ ਕਿੰਨਾ ਸੋਹਣਾ ਪੇਂਟ ਨਾਲ ਤੇ ਇਹਦੇ ਫੋਰ ਸਾਈਡ ਆਪਾਂ ਲੇਸ ਦਿੱਤੀ ਹੈ। ਬਹੁਤ ਹੀ ਪਿਆਰੀ ਜਿਹੀ ਲੇਸ ਲਗਾ ਕੇ ਸੂਟ ਇੰਨਾ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ, ਬਹੁਤ ਜ਼ਿਆਦਾ ਪਿਆਰਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਨੇੜੇ ਤੋਂ ਦਿਖਾਇਓ, ਇਹਦਾ ਇਦਾਂ ਸ਼ਰਟ ਤੇ hand work ਦੀ ਵੇਲ ਓਨਲੀ ਘੇਰੇ ਤੇ ਸਲੀਵਸ ਦੇ ਉੱਪਰ ਤੇ ਪੱਲਿਆਂ ਦੇ ਉੱਪਰ ਦੁਪੱਟੇ ਤੇ ਆਪਾਂ ਪੇਂਟ ਦਾ ਕੰਮ ਰੱਖਿਆ ਜੀ। ਦੇਖੋ ਕਿੰਨੇ ਪਿਆਰੇ ਸੂਟ ਆਪਣੇ ਬਣ ਕੇ ਰੈਡੀ ਹੋਏ ਹੈ।
ਤੇ ਥਰਡ ਸੂਟ ਸੀਗਾ ਆਪਣਾ, ਇਹ ਹਜੇ ਸਟਿਚ ਕਰਨ ਵਾਲਾ ਆਪਣਾ ਸੂਟ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਤੇ ਇਹ ਆਪਾਂ ਨਾ ਆਫ ਵਾਈਟ ਕਲਰ ਦੇ ਪਿਓਰ ਸ਼ਿਮਰ ਦੇ ਵਿੱਚ ਸੂਟ ਨੂੰ ਰੈਡੀ ਕੀਤਾ ਹੈ। ਤੇ ਨੈਕ ਦਾ ਕੰਮ ਹੈ ਜਿਹੜਾ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਕੰਮ ਹੋਇਆ ਨੈਕ ਦੇ ਉੱਪਰ ਸਾਰਾ। ਤੇ ਇੱਥੇ ਇਦਾਂ ਚਾਕ ਦੇ ਉੱਪਰ, ਦੋਨੋਂ ਸਾਈਡ ਚਾਕ ਦੇ ਉੱਪਰ ਇਦਾਂ ਕੰਮ ਹੋਇਆ, ਸਾਰਾ ਪ੍ਰੋਪਰ ਹੈਂਡ ਦਾ ਕੰਮ ਰਹੇਗਾ ਜੀ ਇਹ। ਜਿੱਦਾਂ ਕਿ ਹੁਣ ਇੱਥੇ ਵੀ ਆਪਾਂ ਇੰਡੀਆ 'ਚ ਵੀ ਤਾਂ ਸੂਟ ਇਦਾਂ ਦੇ hand work ਦੇ ਰੈਡੀ ਕਰਵਾਉਂਦੇ ਆ, ਤਾਂ ਹੁਣ ਥੋੜੇ ਜਿਹੇ ਲੋ ਪ੍ਰਾਈਸ ਦੇ ਉੱਪਰ ਰੈਡੀ ਹੋ ਜਾਣਗੇ ਤੁਹਾਡੇ। ਤੇ ਦੇਖੋ, ਇਹ ਵਾਲਾ ਕੰਮ ਜੀ ਸਲੀਵਸ ਦੇ ਉੱਪਰ ਰਹੇਗਾ। ਬਹੁਤ ਹੀ ਜ਼ਿਆਦਾ ਪਿਆਰੇ ਸੂਟ ਆਪਣੇ ਬਣ ਕੇ ਰੈਡੀ ਹੋਏ ਨੇ। ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਸੂਟ ਕਿੱਦਾਂ ਦੇ ਲੱਗੇ, ਤੇ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰੋ ਜੀ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ, thank you.